ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਜੋ ਹਰਾ ਚਾਰਾ ਪਾਇਆ ਗਿਆ ਗਿੱਲ ਪੱਤੀ ਗਊਸ਼ਾਲਾ, ਅੰਗਹੀਨ ਗਊਸ਼ਾਲਾ ਦੇ ਵਿੱਚ ਪਾਇਆ ਗਿਆ ਜੀ। ਇਹ ਜੋ ਹਰਾ ਚਾਰਾ ਦੀ ਸੇਵਾ ਹੈ, ਇਹ ਮਹੇਸ਼ ਜੀ ਭੈਣ ਵੱਲੋਂ ਕੀਤੀ ਗਈ ਹੈ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇ ਵਿੱਚ, ਚੜ੍ਹਦੀ ਕਲਾ 'ਚ ਰੱਖੇ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਲਓ ਜੀ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਜਿੱਥੋਂ ਤੱਕ ਇਹ ਵੀਡੀਓ ਜਾਂਦੀ ਹੈ, ਸਾਰੇ ਸ਼ਹਿਰ ਵਾਸੀਆਂ ਤੇ ਬਾਹਰ ਜਿੰਨੇ ਵੀ ਸਾਡੇ ਵੀਰ ਸੁਣਨਗੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਦੀ ਘੜੀ, ਹੁਣ ਆਉਣ ਵਾਲਾ ਟਾਈਮ ਠੰਡ ਦਾ ਹੋਰ ਜ਼ਿਆਦਾ ਵੱਧ ਰਿਹਾ, ਤੇ ਜਿੱਥੋਂ ਤੱਕ ਇਹ ਆਵਾਜ਼ ਜਾਵੇ, ਸਾਰਿਆਂ ਨੂੰ ਬੇਨਤੀ ਹੈ ਦੁਬਾਰਾ ਫਿਰ ਹੱਥ ਜੋੜ ਕੇ ਵੀ ਆਪਾਂ ਹਰੇ ਚਾਰੇ ਦੇ ਵਿੱਚ ਸੇਵਾ ਵੱਧ ਤੋਂ ਵੱਧ ਕਰੀਏ ਤੇ ਗਊਆਂ ਗਊਆਂ ਨੂੰ ਗੁੜ ਵਗੈਰਾ ਤੇ ਹੋਰ ਤੁਹਾਡੀ ਸ਼ਰਧਾ ਮੁਤਾਬਕ ਆਪਾਂ ਵੱਧ ਤੋਂ ਵੱਧ ਸੇਵਾ ਕਰੀਏ, ਤਾਂ ਜੋ ਮਾਲਕ ਦੇ ਘਰੇ ਆਪਣੀ ਸਾਰਿਆਂ ਦੀ ਵਧੀਆ ਹਾਜ਼ਰੀ ਲੱਗੇ ਤੇ ਸਾਰੇ ਪਰਿਵਾਰ, ਸਾਰਾ ਪੰਜਾਬ ਤੇ ਸਾਰਾ ਦੇਸ਼ ਐਂ ਹੱਸਦਾ ਵਸਦਾ ਰਹੇ। ਧੰਨ ਧੰਨ ਸਤਿਗੁਰੂ ਤੇਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸੰਗਤ ਮੰਡੀ ਗਊਸ਼ਾਲਾ ਹਰਾ ਪਾਉਂਦੇ ਹੋਏ ਸੇਵਾਦਾਰ, ਜੋ ਕਿ ਸਾਡੇ ਨਾਲ ਬੰਡੂ ਜੀ, ਸੋਨੂ ਜੀ ਟਾਲ ਵਾਲੇ, ਲੱਕੀ ਜੀ, ਦੇਵਰਾਜ ਜੀ, ਡਾਕਟਰ ਸਾਹਿਬ, ਜੋ ਕਿ ਹਰਾ ਪਾ ਰਹੇ ਨੇ ਸੰਗਤ ਮੰਡੀ ਆ ਕੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮਾਲਕ ਉਮਰ ਵੱਡੀ ਕਰੇ, ਮੌਸਮ ਵਧੀਆ ਹੋਵੇ।
ਆ ਲੈਣੀਆਂ ਬਥੇਰੀਆਂ ਗਊਆਂ।
ਓ ਬਣਵਾ ਲਓ ਮੂਵੀ, ਬਣਵਾ ਲਓ ਮੂਵੀ। ਆਏ ਸੋਨੂ, ਅੱਗੇ ਆ ਜਾ, ਆ ਜਾਓ, ਆ ਜਾਓ।
ਤੁਸੀਂ ਦੇਖ ਸਕਦੇ ਹੋ ਜੋ ਸੰਗਤ ਮੰਡੀ ਦੀ ਗਊਸ਼ਾਲਾ ਬਹੁਤ ਹੀ ਸਾਫ ਸੁਥਰਾ ਵਧੀਆ ਸਿਸਟਮ ਬਣਾਇਆ ਹੋਇਆ ਜੀ। ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਮਾਲਕ ਉਮਰ ਵੱਡੀ ਕਰੇ, ਸਾਨੂੰ ਵਧੀਆ ਹੋਵੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਜੋ ਅਸੀਂ ਅ, ਸੰਗਤ ਮੰਡੀ ਗਊਸ਼ਾਲਾ ਵਿੱਚ ਹਰੇ ਚਾਰੇ ਦੀ ਸੇਵਾ ਵਾਸਤੇ ਸਾਡੀ ਸਾਰੀ ਟੀਮ ਆਈ ਹੈ, ਤੋ ਅ, ਸੇਵਾ ਸਾਡੀ ਅ, ਰਜੀਵ ਗਾਂਧੀ ਵੈਲਫੇਅਰ ਟਰਸਟ ਵੱਲੋਂ ਕੀਤੀ ਜਾ ਰਹੀ ਹੈ ਤੇ ਜੋ ਅੱਜ ਦੀ ਹਰੇ ਚਾਰੇ ਦੀ ਸੇਵਾ ਹੈ, ਡਾਕਟਰ ਜਗਤਾਰ ਸਿੰਘ ਜੀ ਵੱਲੋਂ ਤੇ ਰਿੰਪੀ ਜੀ ਦੀ ਮਦਰ ਇਨ ਲਾ ਵੱਲੋਂ ਕੀਤੀ ਜਾ ਰਹੀ ਹੈ। ਪਰਮਾਤਮਾ ਇਹਨਾਂ ਦੋਨਾਂ ਪਰਿਵਾਰਾਂ ਪਰਿਵਾਰਾਂ ਨੂੰ ਤੰਦਰੁਸਤੀ ਬਖਸ਼ੇ, ਤਰੱਕੀਆਂ ਬਖਸ਼ੇ, ਆਉਣ ਵਾਲਾ ਸਮਾਂ ਚੰਗਾ ਹੋਵੇ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।